ਈਦ ਦਾ ਤਿਉਹਾਰ ਜਿੱਥੇ ਸਾਰੀ ਦੁਨੀਆ ਭਰ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਉੱਥੇ ਹੀ ਅੰਮ੍ਰਿਤਸਰ ਦੀ ਜਾਮਾ ਮਸਜਿਦ ਸਿਕੰਦਰ ਖਾਂ, ਗੋਲਹੱਟੀ ਚੌਂਕ, ਹਾਲ ਬਾਜ਼ਾਰ ਵਿਖੇ ਬੜੇ ਉਤਸ਼ਾਹ ਨਾਲ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ACP Central Jaspal Singh, All Muslim Welfare Society India ਦੇ ਰਾਸ਼ਟਰੀ ਪ੍ਰਧਾਨ ਮਾਨਿਕ ਅਲੀ, ਆਲ ਪੰਜਾਬ ਰੇਹੜੀ ਫੜ੍ਹੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ, SHO Sukhinder Singh, Maninder Singh Monga, Ravinder ਹੰਸ, ਸ਼ਿਵਾਨੀ ਸ਼ਰਮਾ, ਵਿਰਾਟ ਦੇਵਗਨ, ਰਵਿੰਦਰ ਡਾਬਰ, ਪੰਕਜ ਸ਼ਰਮਾ, ਖੁਰਸ਼ੀਦ ਅਹਿਮਦ, ਬਲਜੀਤ ਸਿੰਘ ਨੰਬਰਦਾਰ, ਮੋਨਾ ਅਤੇ ਰੋਮਟੀ ਸਮੇਤ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਨੇ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦਿਆਂ ਹੋਇਆਂ ਇਸ ਤਿਉਹਾਰ ਨੂੰ ਮਨਾਇਆ ਅਤੇ ਇੱਕ ਦੂਸਰੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਕਿਹਾ ਕਿ ਈਦ ਆਪਸੀ ਪ੍ਰੇਮ ਅਤੇ ਸਦਭਾਵਨਾ ਦਾ ਤਿਉਹਾਰ ਹੈ ਅਤੇ ਸਾਰੇ ਹੀ ਧਰਮ ਇਸ ਨੂੰ ਰਲ ਮਿਲ ਕੇ ਮਨਾਉਂਦੇ ਹਨ। ਇਸ ਮੌਕੇ ਉਹਨਾਂ ਦੇਸ਼ ਦੀ ਸੁੱਖ ਸ਼ਾਂਤੀ ਅਤੇ ਤਰੱਕੀ ਦੀ ਦੁਆਵਾਂ ਕੀਤੀਆਂ।
ਅੱਜ ਈਦ ਦੇ ਮੁਬਾਰਕ ਦਿਵਸ 'ਤੇ ਮੈਂ ਅੱਜ ਸਾਰੇ ਆਪਣੇ ਨਮਾਜ਼ੀ ਭਾਈਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਕਾਮਨਾ ਕਰਦਾ ਕਿ ਸਾਰੇ ਭਾਈਚਾਰਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ ਤੇ ਅਸੀਂ ਸਾਰੇ ਭਾਰਤ ਵਾਸੀ ਜਿਹੜੇ ਸਾਰੇ ਧਰਮਾਂ ਦੇ ਲੋਕ ਜਿਹੜੇ ਆ, ਇੱਕ ਦੂਜੇ ਦੇ ਨਾਲ ਆਪਸੀ ਪ੍ਰੇਮ ਤੇ ਭਾਈਚਾਰੇ ਦੇ ਨਾਲ ਹੀ ਆਪਣੀ ਜ਼ਿੰਦਗੀ ਬਸਰ ਕਰੀਏ ਤੇ ਸ਼ਾਂਤੀ ਹਮੇਸ਼ਾ ਹੀ ਬਣੀ ਰਹੇ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਈਦ ਦੇ ਮੁਬਾਰਕ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਨਾ ਤੇ ਸਾਡੇ ਮਾਨਯੋਗ ACP ਸਾਹਿਬ ਔਰ ਸਾਡੇ SHO ਸਾਹਿਬ ਸਾਡੇ ਦਰਮਿਆਨ ਦੇ ਵਿੱਚ ਅੱਜ ਤਸ਼ਰੀਫ ਲਿਆਏ ਨੇ ਤੇ ਮੈਂ ਬਹੁਤ ਹੀ ਉਹਨਾਂ ਦਾ welcome ਕਰਨਾ ਤੇ ਇਸਤਕਬਾਲ ਕਰਨਾ, ਉਹਨਾਂ ਨੂੰ ਈਦ ਦੀ ਮੁਬਾਰਕਬਾਦ ਦੇਣਾ।
ਮੁਸਲਮਾਨ ਭਾਈਚਾਰੇ ਦਾ ਤਰਫ ਸੇ ਸਾਰਿਆਂ ਨੂੰ ਅੱਜ ਦੀ ਈਦ ਦੀ ਵਧਾਈ ਦਿੰਦਾ ਤੇ ਔਰ ਸਾਰੇ ਦੇਸ਼ ਦੁਨੀਆ ਵਾਸਤੇ ਹਰ ਮਸਜਿਦ ਤੇ ਅਮਨ ਸ਼ਾਂਤੀ ਦੀ ਦੁਆ ਕੀਤੀ ਗਈ ਹੈ। ਸਾਰੇ ਮਿਲ ਜੁਲ ਕੇ ਦੁਨੀਆ 'ਚ ਮਿਲ ਜੁਲ ਕੇ ਪਿਆਰ ਮੁਹੱਬਤ ਨਾਲ ਰਹਿੰਦਾ ਤੇ ਉਹਦਾ ਦੁਆ ਕੀਤਾ ਗਿਆ।
ਦੁਨੀਆ ਦੇ ਹਰ ਕੋਨੇ ਦੇ ਵਿੱਚ ਜਿੱਥੇ ਮੁਸਲਮਾਨ ਭਾਈਚਾਰਾ ਵਾ, ਉਹ ਸਾਰੇ ਰਲ ਮਿਲ ਕੇ ਜਿਹੜਾ ਈਦ ਜਿਹੜੀ ਆ ਉਹ ਮਨਾਉਂਦੇ ਨੇ। ਅਸੀਂ ਸਾਰੇ ਮੁਸਲਮਾਨ ਭਾਈਚਾਰੇ ਨੂੰ, ਦੇਸ਼ ਦੇ ਹਰ ਮੁਸਲਮਾਨ ਨੂੰ, ਹਰ ਨੂੰ ਜੋ ਦੇਸ਼ ਵਾਸੀ ਨੇ, ਉਹਨਾਂ ਨੂੰ ਈਦ ਦੀ ਜਿਹੜੀ ਆ ਮੁਬਾਰਕਬਾਦ ਦਿੰਦੇ ਹਾਂ।
ਈਦ ਦੀ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਈਦ ਇੱਕ ਐਸਾ ਤਿਉਹਾਰ ਹੈ ਗਲੇ ਮਿਲਣ ਵਾਲਾ ਔਰ ਪਿਆਰ ਦਾ ਤਿਉਹਾਰ ਹੈ। ਸੋ ਪੂਰੇ ਦੇਸ਼ ਵਿੱਚ ਈਦ ਬੜੀ ਖੁਸ਼ੀ ਨਾਲ ਮਨਾਈ ਜਾ ਰਹੀ ਹੈ। ਮੈਂ ਸਮੂਹ ਭਾਰਤ ਵਾਸੀਆਂ ਨੂੰ ਈਦ ਦੀ ਮੁਬਾਰਕਬਾਦ ਦਿੰਦਾ ਵਾਂ।
सभी मुस्लिम भाइयों को मैं ईद के मौके पे बहुत बहुत मुबारकबाद देता हूँ। और भारत, पंजाब स्पेशली एक ऐसा राज्य है जहाँ पे सभी फेस्टिवल, सभी धर्मों के लोग रहते हैं, सभी एक दूसरे का सत्कार करते हैं, प्यार करते हैं।
ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀ ਵਧਾਈ ਦਿੰਦਾ ਹਾਂ, ਜੋ ਕਿ 30 ਰੋਜ਼ੇ ਰੱਖਣ ਦੇ ਬਾਅਦ ਇਹ ਖੁਸ਼ੀ ਮਨਾਈ ਜਾਂਦੀ ਹੈ ਤੇ ਇਹ ਪੂਰਾ ਦੇਸ਼, ਪੂਰਾ ਮੁਲਕ ਬੜੀ ਹਰਸ਼ੋਉੱਲਾਸ ਨਾਲ ਇਸ ਨੂੰ ਮਨਾਉਂਦਾ ਹੈ ਤੇ ਇਹਦੇ 'ਚ ਸਾਰੇ ਭਾਈਚਾਰੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਇਹਨੂੰ ਸਾਂਝੇ ਤੌਰ ਤੇ ਮਨਾਉਂਦੇ ਹਨ।
30 ਦਿਨਾਂ ਦੇ ਰੋਜ਼ੇ ਰੱਖਣ ਤੋਂ ਬਾਅਦ ਮੁਸਲਿਮ ਭਾਈਚਾਰੇ ਵਾਸਤੇ ਇੱਕ ਬੜਾ ਹੀ ਮੁਬਾਰਕ ਦਾ ਦਿਨ ਹੈ ਈਦ ਦਾ ਦਿਨ, ਜਿਸ ਨੂੰ ਕਿ ਵੱਖ-ਵੱਖ ਮਸਜਿਦਾਂ ਵਿੱਚ ਨਮਾਜ਼ ਅਦਾ ਕਰਨ ਤੋਂ ਬਾਅਦ ਗਲੇ ਮਿਲ ਕੇ ਇੱਕ ਦੂਸਰੇ ਨੂੰ ਮੁਸਲਿਮ ਭਾਈਚਾਰੇ ਵੱਲੋਂ ਅਤੇ ਸਾਰੇ ਹੀ ਧਰਮਾਂ ਦੇ ਨੁਮਾਇੰਦਿਆਂ ਵੱਲੋਂ ਇਸ ਮੁਬਾਰਕ ਦਿਨ ਦੀ ਵਧਾਈ ਦਿੱਤੀ ਗਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।